ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਹਾਲਾਤ ਪਹਿਲੇ ਹੀ ਬਹੁਤ ਜ਼ਿਆਦਾ ਖਰਾਬ ਨੇ। ਅਜਿਹੇ ਦੇ ਵਿੱਚ ਹੁਣ ਜ਼ਰੂਰੀ ਵਸਤਾਂ ਦੀ ਸਪਲਾਈ ਵੀ ਪ੍ਰਭਾਵਿਤ ਹੋਣ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਾਮਲਾ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਹੜ੍ਹਾਂ ਦੇ ਵਿਚਾਲੇ ਗੈਸ ਸਿਲੰਡਰਾਂ ਦੀ ਸਪਲਾਈ ਪ੍ਰਭਾਵਿਤ ਹੋਣ ਕਰਕੇ ਲੋਕਾਂ ਨੂੰ ਕਾਫੀ ਦਿੱਕਤ ਦਰਪੇਸ਼ ਆ ਰਹੀ ਹੈ ਅਤੇ ਗੈਸ ਸਿਲੰਡਰ ਲੈਣ ਦੇ ਲਈ ਲੋਕਾਂ ਨੂੰ ਇੱਧਰ ਉੱਧਰ ਧੱਕੇ ਖਾਣੇ ਪੈ ਰਹੇ ਨੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਗੈਸ ਏਜੰਸੀ ਦੇ ਬਾਹਰ ਵੱਡਾ ਜਿਹੜਾ ਕਿ ਲੋਕਾਂ ਦਾ ਜਮਾਵੜਾ ਲੱਗਿਆ ਹੋਇਆ। ਇਹ ਉਹ ਲੋਕ ਨੇ ਜੋ ਵੱਖ-ਵੱਖ ਪਿੰਡਾਂ ਤੋਂ ਇੱਥੇ ਗੈਸ ਸਿਲੰਡਰ ਦੀ ਪਰਚੀ ਕਟਵਾਉਣ ਦੇ ਲਈ ਆਏ ਨੇ ਅਤੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਤਾਂ ਗੈਸ ਸਿਲੰਡਰ ਉਹਨਾਂ ਦੇ ਪਿੰਡਾਂ ਤੱਕ ਪਹੁੰਚ ਜਾਂਦੇ ਸਨ, ਪਰ ਹੁਣ ਜਦੋਂ ਦੇ ਇਹ ਹਾਲਾਤ ਵਿਗੜੇ ਨੇ ਹੜ੍ਹਾਂ ਕਰਕੇ, ਉਦੋਂ ਤੋਂ ਹੁਣ ਗੈਸ ਸਿਲੰਡਰ ਉਹਨਾਂ ਨੂੰ ਨਹੀਂ ਮਿਲ ਪਾ ਰਿਹਾ। ਕਦੇ ਉਹ ਗੈਸ ਸਿਲੰਡਰ ਲੈਣ ਦੇ ਲਈ ਗੋਦਾਮ ਜਾਂਦੇ ਨੇ, ਜਿੱਥੋਂ ਕਿ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਪਹਿਲਾਂ ਤੁਸੀਂ ਏਜੰਸੀ ਜਾ ਕੇ ਪਰਚੀ ਕਟਵਾ ਕੇ ਆਓ, ਅਤੇ ਇਹ ਜਿਹੜਾ ਕਿ ਵਾਟ ਹੈਗੀ ਉਹ ਤਿੰਨ ਤੋਂ ਚਾਰ ਕਿਲੋਮੀਟਰ ਹੈ, ਜਿਸ ਕਰਕੇ ਸਾਰਾ ਸਾਰਾ ਦਿਨ ਉੱਥੇ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ।
ਸਾਡੇ ਲਾਗੇ ਪਾਣੀ ਐਕਚੁਅਲੀ ਡੱਲਾ ਰਾਜਪੂਤਾਂ ਚ ਆ ਚੁੱਕਾ। ਉਹਦੇ ਕਰਕੇ ਕੀ ਇਹ ਹੈ ਕਿ ਬੜੀ ਦਿੱਕਤ ਹੋ ਰਹੀ ਹੈ, ਸਿਲੰਡਰ ਤੋਂ ਬੜੀ ਦਿੱਕਤ ਹੋ ਰਹੀ ਹੈ। ਪਹਿਲਾਂ ਇਹਨਾਂ ਦੀ ਜਿਹੜੀ ਗੱਡੀ ਸੀ, ਉਹ ਪਿੰਡ ਜਾਂਦੀ ਸੀ, ਸਿਲੰਡਰ ਚੱਕਦੀ ਸੀ ਤੇ ਕਾਪੀ ਦੀ ਐਂਟਰੀ ਕਰਕੇ ਸਾਨੂੰ ਸਿਲੰਡਰ ਦੇ ਕੇ ਦਿੱਤੇ ਜਾਂਦੇ ਸਨ। ਹੁਣ ਬੜੀ ਦਿੱਕਤ ਆ ਰਹੀ ਆ।
ਸਿਲੰਡਰ ਲੈਣ ਵਾਸਤੇ ਕੱਲ੍ਹ ਹੀ ਬੱਚੇ ਤਿੰਨ ਵਾਰਾਂ ਭੇਜੇ ਇਹਨਾਂ ਦੇ ਗੋਦਾਮ 'ਚ, ਤੇ ਪਹਿਲਾਂ ਇਹ ਪਰਚੀ ਗੋਦਾਮ 'ਚ ਕੱਟਦੇ ਸੀ। ਹੁਣ ਆ ਪਾਣੀ ਦੀ ਮੁਸੀਬਤ ਆ, ਲੋਕੀ ਹੜ੍ਹ ਦੇ ਮਾਰੇ ਆ। ਪਹਿਲਾਂ ਘਰਾਂ ਤੋਂ ਸਿਲੰਡਰ ਲੈ ਕੇ ਉੱਥੇ ਗੋਦਾਮ ਜਾਂਦੇ ਨੇ। ਜਦੋਂ ਗੋਦਾਮ ਦੇ ਵਿੱਚ ਵੀਰ ਜੀ ਉੱਥੇ ਸਿਲੰਡਰ ਉਹਨਾਂ ਨੂੰ ਨਹੀਂ ਮਿਲਦਾ, ਫਿਰ ਕਹਿੰਦੇ ਪਰਚੀ ਇੱਥੋਂ ਦਫ਼ਤਰੋਂ ਕਟਾ ਕੇ ਲਿਆਓ, ਤੇ ਪਬਲਿਕ ਬਹੁਤ ਖਰਾਬ ਹੋ ਰਹੀ ਆ, ਇੰਨੀ ਖੱਜਲ ਖੁਆਰੀ। ਅੱਜ ਵੀ ਅਸੀਂ ਤਿੰਨ ਵਾਰਾਂ ਗਏ ਆ। ਖਾਲੀ ਸਿਲੰਡਰ ਪਹਿਲਾਂ ਗੋਦਾਮ 'ਚ ਖੜੀਦਾ ਹੈ, ਉੱਥੋਂ ਬਾਅਦ 'ਚ ਪਰਚੀ ਕਟਾਉਣ ਇੱਥੇ ਆਓ। ਇੱਥੇ ਵੇਖੋ ਕਿੱਦਾਂ ਲਾਈਨ ਲੱਗੀ, ਨਾ ਕੋਈ ਲੇਡੀਜ਼ ਲਾਈਨ ਵੱਖਰੀ, ਨਾ ਕੋਈ ਜੈਂਟਸ ਲਾਈਨ ਵੱਖਰੀ ਹੈ। ਇੱਕ ਬੰਦੇ ਨੂੰ ਪੰਜ ਪੰਜ ਦੇਈ ਜਾਂਦੇ, ਇੱਕ ਨੂੰ ਇੱਕ ਵੀ ਨਹੀਂ ਸਿਲੰਡਰ ਮਿਲ ਰਿਹਾ।
ਤੇ ਪਹਿਲਾਂ ਤਾਂ ਉਸ ਤਰ੍ਹਾਂ ਗੱਡੀਆਂ ਨਾਲ ਸਿਲੰਡਰ ਘਰੀ ਘਰੀ ਦੇਣ ਡਏ ਆ, ਤੇ ਅੱਜ ਪਬਲਿਕ ਨੂੰ ਲੋੜ ਆ, ਅਸੀਂ ਸਮਾਨ ਘਰਾਂ ਚੋਂ ਕੱਢਣ ਡਏ ਆ ਤੇ ਸਾਨੂੰ ਇੱਧਰ ਮੁਸੀਬਤ ਜੇ ਨਾ ਫੜਿਆ। ਅੱਗੇ ਘਰੇ ਘਰੇ ਸਿਲੰਡਰ ਦੇ ਜਾਂਦੇ ਤੇ ਹੁਣ ਕੋਈ ਸਿਲੰਡਰ ਨਹੀਂ, ਕੋਈ ਨਹੀਂ ਲੈਣਾ। ਇੱਥੇ ਵੀ ਲੱਗੀਆਂ, ਇੱਥੋਂ ਤਿੰਨ ਕਿਲੋਮੀਟਰ ਉੱਥੇ ਸ- ਏਜੰਸੀ ਆ, ਉੱਥੇ ਜਾਈਦਾ ਪਹਿਲੋਂ, ਉੱਥੋਂ ਫੇਰ ਇੱਧਰ ਭਜਾ ਦਿੰਦੇ ਨੇ। ਦੱਸੋ, ਅਸੀਂ ਹੁਣ ਘਰਾਂ 'ਚ ਸਮਾਨ ਕੱਢੀਏ ਆਪਣਾ ਕਿ ਇੱਧਰ ਆਣ ਕੇ ਬੈਠੇ ਰਹੀਏ?
ਉਧਰ ਜਦੋਂ ਇਸ ਮਾਮਲੇ ਨੂੰ ਲੈ ਕੇ ਏਜੰਸੀ ਮਾਲਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਏਜੰਸੀ ਦੇ ਮਾਲਕ ਬਿਕਰਮਜੀਤ ਸਿੰਘ ਨੇ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੈ, ਪਿੱਛੋਂ ਸਿਲੰਡਰ ਦੀ ਸਪਲਾਈ ਪੂਰੀ ਹੈ ਤੇ ਹਰ ਇੱਕ ਨੂੰ ਇਹ ਸਿਲੰਡਰ ਦਿੱਤੇ ਜਾਣਗੇ। ਤੇ ਨਾਲ ਹੀ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਗਈ ਹੈ ਕਿ ਤੁਸੀਂ ਪੈਨਿਕ ਕ੍ਰੀਏਟ ਨਾ ਕਰੋ, ਜਿੰਨੇ ਤੁਹਾਨੂੰ ਲੋੜ ਹੈ, ਇੱਕ ਸਿਲੰਡਰ ਤੁਹਾਨੂੰ ਚਾਹੀਦਾ ਤਾਂ ਇੱਕ ਹੀ ਲਵੋ, ਤਾਂ ਕਿ ਹੋਰਨਾਂ ਨੂੰ ਵੀ ਇਹ ਸਿਲੰਡਰ ਮੁਹੱਈਆ ਹੋ ਸਕਣ।
ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਏਗੀ। ਲੋਕਾਂ ਨੂੰ ਸਿਲੰਡਰ ਦੇਣ ਦੇ ਵਿੱਚ ਪ੍ਰੋਪਰਲੀ ਦਿੱਤੇ ਜਾ ਰਹੇ ਨੇ, ਪ੍ਰੋਪਰਲੀ ਲੋਕਾਂ ਦੇ ਕਾਪੀਆਂ ਦੇ ਉੱਪਰ ਐਂਟਰੀ ਕੀਤੀ ਜਾ ਰਹੀ ਹੈ। ਜਿਹੜੀ ਕਸਟਮਰ ਨੂੰ ਪ੍ਰੋਬਲਮ ਆ ਰਹੀ ਹੈ ਕਿ ਇੱਕਦਮ ਪੈਨਿਕ ਹੋ ਗਏ ਨੇ, ਉਹਦਾ ਵੀ ਅਸੀਂ ਸੋਲਿਊਸ਼ਨ ਜਿਹੜਾ ਜਲਦੀ ਤੋਂ ਜਲਦੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਸਟਮਰ ਨੂੰ ਸਿਲੰਡਰ ਜਿਹੜੇ ਨੇ ਉਹ ਦਿੱਤੇ ਜਾਣ। ਬੈਕਅਪ ਤੋਂ ਵੀ ਗੱਡੀਆਂ ਆ ਰਹੀਆਂ ਨੇ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਕਸਟਮਰ ਨੂੰ ਬੇਨਤੀ ਕਰਦਾ ਹਾਂ ਕਿ ਉਹ ਪੈਨਿਕ ਨਾ ਹੋਵੇ, ਜਿਹੜੇ ਸਿਲੰਡਰ ਦੀ ਉਹਨੂੰ ਇੱਕ ਦੀ ਜ਼ਰੂਰਤ ਹੈ ਤਾਂ ਉਹ ਇੱਕ ਹੀ ਲਵੇ, ਤਾਂ ਕਿ ਜਿਹੜੇ ਦੂਜੀ ਪਬਲਿਕ ਹੈ ਉਹਨੂੰ ਵੀ ਸਿਲੰਡਰ ਦਿੱਤਾ ਜਾ ਸਕੇ।
ਉਧਰ ਇਸ ਮਾਮਲੇ ਨੂੰ ਲੈ ਕੇ ਜਦੋਂ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਜ਼ਿਕਰ ਕੀਤਾ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਕਾਲਾ ਬਾਜ਼ਾਰੀ ਹੋ ਰਹੀ ਹੈ, ਤੇ ਉਹਨਾਂ ਤਾੜਨਾ ਕੀਤੀ ਹੈ ਕਿ ਭਾਈ ਤੁਸੀਂ ਬਾਜ਼ ਆ ਜਾਓ, ਨਹੀਂ ਤਾਂ ਫਿਰ ਕਾਲਾਬਾਜ਼ਾਰੀ ਕਰਨ ਵਾਲਿਆਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ, ਉਹਨਾਂ ਦੀਆਂ ਦੁਕਾਨਾਂ ਅਤੇ ਗੋਦਾਮ ਸੀਲ ਕਰ ਦਿੱਤੇ ਜਾਣਗੇ।
ਅੱਜ ਹੀ ਸ਼ਿਕਾਇਤਾਂ ਮਿਲੀਆਂ, ਜਦੋਂ ਪਤਾ ਲੱਗਾ ਕਿ ਪਿੱਛੇ ਪਾਣੀ ਆ ਗਿਆ, ਰਾਵੀ ਦੇ ਕੰਢੇ ਤੇ ਸਾਡੇ ਪਿੰਡਾਂ 'ਚ ਪਾਣੀ ਵੜਨਾ ਸ਼ੁਰੂ ਹੋ ਗਿਆ। ਸਾਡੇ ਕਈ ਪਿੰਡ ਜਿਹੜੇ ਡੁੱਬ ਗਏ ਆ, ਘੋਨੇਵਾਲ, ਸਾਡਾ ਮਾਛੀਵਾਲਾ, ਪਛੀਆ, ਜੱਟਾ, ਸਜਾਦਾ, ਕਈ ਪਿੰਡਾਂ 'ਚ ਪਾਣੀ ਚਲਾ ਗਿਆ। ਤੇ ਬਹੁਤ ਲੋਕਾਂ ਨੇ ਮੈਨੂੰ ਕਾਲਾਂ ਕੀਤੀਆਂ ਜੀ ਇਹ ਨਾਲੇ ਦੇ ਵਿੱਚ ਬੜੀ ਕਾਲਾਬਾਜ਼ਾਰੀ ਹੋ ਰਹੀ ਹੈ ਤੇ ਦੁਕਾਨਦਾਰ ਬਹੁਤ ਜ਼ਿਆਦਾ ਰੇਟ ਲਾ ਰਹੇ। ਇਸ ਕਰਕੇ ਮੈਂ ਪਹਿਲਾਂ ਆਪ ਤੁਰ ਕੇ ਸਭ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਭਈ ਜਿਹਨੇ ਕਾਲਾਬਾਜ਼ਾਰੀ ਕੀਤੀ, ਜਿਹਨੇ ਰੇਟ ਵੱਧ ਘੱਟ ਲਾਇਆ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਔਰ ਉਹਦਾ ਦੁਕਾਨ ਜਿਹੜੀ ਆ, ਉਹਦਾ ਜਿਹੜਾ ਸਟੋਰ ਆ, ਉਹਨੂੰ ਸੀਲ ਕਰ ਦਾਂਗੇ।
ਸੋ ਇੱਕ ਤਾਂ ਹੜ੍ਹਾਂ ਦੀ ਮਾਰ ਤੇ ਦੂਜਾ ਸਮਾਨ ਅਤੇ ਹੋਰ ਜਿਹੜੀਆਂ ਕਿ ਲੋੜੀਂਦੀਆਂ ਵਸਤਾਂ ਦੀ ਕਾਲਾਬਾਜ਼ਾਰੀ ਹੋਣ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋੜ ਹੈ ਇਸ ਬਾਬਤ ਵੱਡੇ ਕਦਮ ਚੁੱਕੇ ਜਾਣ ਦੀ ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਨੂੰ ਦੂਰ ਕੀਤਾ ਜਾ ਸਕੇ। ਅੰਮ੍ਰਿਤਸਰ ਤੋਂ ਲਲਿਤ ਕੁਮਾਰ ਦੀ ਰਿਪੋਰਟ, ਹਮਦਰਦ ਟੀਵੀ।